ਹਾਂਜੀ, ਤੁਹਾਡੇ ਵੀ ਬਾਥਰੂਮ ਦੀਆਂ ਟੂਟੀਆਂ, ਟਾਈਲਾਂ ਕਿੱਦਾਂ ਦੀਆਂ ਹੋਈਆਂ ਪਈਆਂ ਨਾ, ਵੀ ਦੀਵਾਲੀ ਦੇ ਕਰਕੇ ਆਪਾਂ ਸਫਾਈਆਂ ਕਰਨ ਲੱਗ ਰਹੇ ਹਾਂ ਸਾਰੇ, ਅਤੇ ਜਿਹੜੀਆਂ ਆਪਣੀਆਂ ਟੂਟੀਆਂ ਇੰਨੀਆਂ ਗੰਦੀਆਂ ਹੋ ਜਾਂਦੀਆਂ ਨੇ ਕਿਉਂਕਿ ਆਪਾਂ ਡੇਲੀ ਤਾਂ ਇੱਥੇ ਸਾਫ਼ ਨਹੀਂ ਕਰਦੇ। ਅਤੇ ਆਪਾਂ ਅੱਜ ਤੁਹਾਨੂੰ ਇੱਕ ਟ੍ਰਿਕ ਦਿੰਦੇ ਹਾਂ, ਦੱਸਦੇ ਹਾਂ ਵੀ ਕਿਵੇਂ ਸਾਫ਼ ਹੋਣਗੀਆਂ। ਇੱਕ ਚੀਜ਼ ਨਾਲ ਹੀ, ਇੱਕ ਚੀਜ਼ ਦੇ ਨਾਲ ਹੀ ਇਹ ਚੰਗੇ ਤਰੀਕੇ ਨਾਲ ਸਾਫ਼ ਹੋ ਜਾਣਗੀਆਂ। ਅਤੇ ਚਲੋ ਜੀ, ਆਪਾਂ ਉਹ ਸਮਾਨ ਦਿਖਾਉਂਦੇ ਹਾਂ। ਮੈਂ ਜੀ ਕਰਨ ਲੱਗੀ ਸੀ ਬਾਥਰੂਮ ਸਾਫ਼, ਅਤੇ ਆਪਾਂ ਲੈਤਾ ਹਾਰਪਿਕ, ਹਾਰਪਿਕ ਲੈਣਾ ਅਤੇ ਨਾਲ ਲੈਤਾ ਆਪਾਂ ਸਟੀਲ ਬੁਰਸ਼ ਅਤੇ ਬੁਰਸ਼। ਤੁਸੀਂ ਚਾਹੇ ਸਟੀਲ ਬੁਰਸ਼ ਨਾਲ ਇਹਨੂੰ ਰਗੜ ਲਿਓ, ਚਾਹੇ ਬੁਰਸ਼ ਨਾਲ, ਅਤੇ ਕਿਸੇ ਵੀ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਅਤੇ ਆਪਾਂ ਜੀ ਹਾਰਪਿਕ ਦੇ ਨਾਲ ਸਾਫ਼ ਕਰਾਂਗੇ। ਪਹਿਲਾਂ ਹਾਰਪਿਕ ਨੂੰ ਖੋਲ੍ਹ ਲਾਂਗੇ। ਦੇਖੋ ਕਿੱਦਾਂ ਟੂਟੀ 'ਤੇ ਲਗਾਵਾਂਗੇ। ਹੱਥਾਂ ਦੇ ਵਿੱਚ ਤੁਸੀਂ ਲਿਫਾਫਾ ਜਾਂ ਗਲਵਜ਼ ਵਗੈਰਾ ਆਉਂਦੇ ਆ ਲਿਫਾਫੇ ਵਾਲੇ, ਉਹ ਚੜ੍ਹਾ ਲੈਣੇ ਆ। ਅਤੇ ਕਿਉਂਕਿ ਜਦੋਂ ਆਪਾਂ ਸਟੀਲ ਬੁਰਸ਼ ਲਾਉਂਦੇ, ਥੋੜ੍ਹੀ ਜਿਹੀ ਜਲਨ ਜਿਹੀ ਫੀਲ ਹੁੰਦੀ ਆ ਹਾਰਪਿਕ ਦੇ ਨਾਲ, ਅਤੇ ਜੇ ਤੁਸੀਂ ਸਹਿਣ ਕਰ ਸਕਦੇ ਹੋ ਤਾਂ ਇੱਦਾਂ ਵੀ ਕਰ ਸਕਦੇ। ਦੇਖੋ ਜੀ, ਇੱਥੇ ਆਪਾਂ ਟੂਟੀ 'ਤੇ ਹਾਰਪਿਕ ਪਾਵਾਂਗੇ। ਚੰਗੇ ਤਰੀਕੇ ਨਾਲ ਪਾ ਕੇ ਨਾ ਇੱਕ ਮਿੰਟ ਇਹਨੂੰ ਛੱਡ ਦਿਓ। ਹੁਣ ਆਪਾਂ ਇਹਨੂੰ ਛੱਡ ਦਾਂਗੇ ਤਾਂ ਕਿ ਇਹ ਚੰਗੇ ਤਰੀਕੇ ਨਾਲ ਸਾਫ਼ ਹੋ ਜੇ। ਦੇਖੋ, ਇਹਨੂੰ ਅੱਧਾ ਮਿੰਟ ਹੋਇਆ, ਪਿਘਲਣਾ ਸ਼ੁਰੂ ਹੋ ਗਿਆ ਅਤੇ ਟੂਟੀ ਆਪਣੇ ਆਪ ਸਾਫ਼ ਹੋਣੀ ਸ਼ੁਰੂ ਹੋ ਗਈ ਅੱਧੀ ਤਾਂ, ਅਤੇ ਅੱਧਾ ਆਪਾਂ ਬਰੱਸ਼ ਨਾਲ ਰਗੜ ਰਗੜ ਕੇ ਨਾ ਇਹਨੂੰ ਲਾ ਲੈਣਾ ਸਾਰੇ ਤਰੀਕੇ ਨਾਲ। ਅਤੇ ਜੇ ਤੁਹਾਨੂੰ ਹਾਰਪਿਕ ਦੀ ਹੋਰ ਜ਼ਰੂਰਤ ਪੈਂਦੀ ਹੈ, ਹੋਰ ਵੀ ਪਾ ਸਕਦੇ ਹੋ। ਦੇਖੋ ਜੀ, ਆਪਾਂ ਤਾਂ ਬਰੱਸ਼ ਲੈਤਾ ਤਾਂ ਹੀ ਮੈਂ ਗਲਵਜ਼ ਵਗੈਰਾ ਨਹੀਂ ਚੜ੍ਹਾਏ। ਤੁਸੀਂ ਜੇ ਸਟੀਲ ਬੁਰਸ਼ ਦੇ ਨਾਲ ਰਗੜੋਗੇ ਤਾਂ ਤੁਸੀਂ ਗਲਵਜ਼ ਚੜ੍ਹਾ ਲਓ। ਦੇਖੋ, ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ। ਇੱਦਾਂ ਇਹਨੂੰ ਰਗੜ ਦਿਓ। ਲੈ ਲਿਆ ਜਿਹੜਾ ਆਪਣੇ ਆਮ ਘਰਾਂ ਦੇ ਵਿੱਚ ਹੁੰਦਾ, ਇਹਨੂੰ ਆਪਾਂ ਇੱਦਾਂ ਪਾ ਲਾਂਗੇ ਹੱਥ ਦੇ ਵਿੱਚ। ਦੇਖੋ, ਤੁਹਾਨੂੰ ਕੋਈ ਹੱਥ 'ਤੇ ਬੰਨ੍ਹਣ ਦੀ ਲੋੜ ਨਹੀਂ, ਅਤੇ ਤੁਸੀਂ ਗਲਵਜ਼ ਲੈਣਾ ਚਾਹੁੰਦੇ, ਗਲਵਜ਼ ਲੈ ਲਓ। ਇੱਦਾਂ ਆਪਾਂ ਚੱਕ ਲਾਂਗੇ ਸਟੀਲ ਬੁਰਸ਼ ਅਤੇ ਦੇਸੀ ਜਿਹਾ ਟ੍ਰਿਕ ਆ। ਆਪਾਂ ਹੁਣ ਟੂਟੀ ਨੂੰ ਪਹਿਲਾਂ ਬੁਰਸ਼ ਦੇ ਨਾਲ ਰਗੜਿਆ, ਹੁਣ ਆਪਾਂ ਸਟੀਲ ਦੇ ਬੁਰਸ਼ ਨਾਲ ਰਗੜਾਂਗੇ।
ਦੇਖੋ, ਕਿੰਨੀ ਗੰਦੀ ਟੂਟੀ ਸੀ ਪਹਿਲਾਂ। ਇੱਧਰ ਮੈਂ ਇਹ 'ਤੇ ਵੀ ਲਾਤਾ ਸੀ, ਤੁਹਾਡੇ ਸਾਹਮਣੇ ਆ। ਆਪਾਂ ਸਟੀਲ ਬੁਰਸ਼ ਦੇ ਨਾਲ ਰਗੜਦੇ ਹਾਂ। ਥੋੜ੍ਹੀ ਜਿਹੀ ਮਿਹਨਤ ਲੱਗੂਗੀ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ। ਕੋਈ ਆਪਾਂ ਨੂੰ ਮਿੱਠਾ ਸੋਡਾ ਪਾਉਣ ਦੀ ਲੋੜ ਨਹੀਂ, ਕੋਈ ਵਿਨੇਗਰ ਪਾਉਣ ਦੀ ਲੋੜ ਨਹੀਂ, ਕੋਈ ਆਪਾਂ ਨੂੰ ਇਹਦੇ ਵਿੱਚ ਸਰਫ ਪਾਉਣ ਦੀ ਲੋੜ ਨਹੀਂ। ਇੱਕ ਚੀਜ਼ ਦੇ ਨਾਲ ਹੀ ਤੁਸੀਂ ਟੂਟੀਆਂ ਨੂੰ ਚਮਕਾ ਸਕਦੇ ਹੋ। ਦੇਖੋ ਜੀ, ਕਿੱਡੀ ਖਰਾਬ ਟੂਟੀ ਸੀ ਆਪਣੀ। ਆਹ ਦੇਖੋ, ਆਹ ਕਿੰਨੀਆਂ ਖਰਾਬ ਹੈ। ਇਹਤੇ ਵੀ ਮੈਂ ਹਾਰਪਿਕ ਪਾਇਆ ਹੋਇਆ। ਤੁਹਾਨੂੰ ਰਿਜ਼ਲਟ ਨਾਲ ਦੀ ਨਾਲ ਆਪਾਂ ਦਿਖਾ ਰਹੇ ਹਾਂ। ਇਹਨੂੰ ਇਸੇ ਤਰੀਕੇ ਨਾਲ ਰਗੜਨਾ, ਸਟੀਲ ਬੁਰਸ਼ ਦੇ ਨਾਲ ਚਾਹੇ ਬੁਰਸ਼ ਦੇ ਨਾਲ। ਦੀਵਾਲੀ ਦੀਆਂ ਸਫਾਈਆਂ ਜ਼ੋਰਾਂ 'ਤੇ ਨੇ। ਕੋਈ ਆਪਾਂ ਲਿਫਾਫਾ ਇਹਨੂੰ ਬੰਨ੍ਹਿਆ ਨਹੀਂ, ਹੱਥ ਦੇ ਵਿੱਚ ਬਿਲਕੁਲ ਨਹੀਂ ਲੱਗਣਾ, ਕਿਉਂਕਿ ਬੰਨ੍ਹ ਕੇ ਆਪਣਾ ਹੱਥ ਨਹੀਂ ਚੱਲਣਾ, ਟਾਈਟ ਹੋ ਜਾਊਗਾ। ਇਸ ਤਰੀਕੇ ਨਾਲ ਆਹ ਦੇਖੋ, ਸਾਈਡਾਂ ਤੋਂ ਆਪਣਾ ਪੱਥਰ ਵੀ ਕਿੰਨਾ ਸਾਫ਼ ਹੋਣ ਲੱਗ ਗਿਆ ਇਹਦੇ ਨਾਲ। ਹੁਣ ਆਪਾਂ ਧੋਵਾਂਗੇ।
ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਪਹਿਲਾਂ ਦਿਖਾਈਆਂ ਸੀ ਉਦੋਂ ਦੀ ਹਾਲਤ ਤੇ ਹੁਣ ਦੀ ਕੰਡੀਸ਼ਨ ਦੇਖ ਸਕਦੇ ਹੋ, ਕਿੰਨੀਆਂ ਕਲੀਨ ਹੋ ਗਈਆਂ ਇੱਕਦਮ, ਜਿੱਦਾਂ ਕਿ ਆਪਾਂ ਨਵੀਆਂ ਲਵਾਈਆਂ ਹੁੰਦੀਆਂ, ਚਕਾਚਕ ਕਿੰਨੀਆਂ ਸਾਫ਼ ਹੋ ਗਈਆਂ। ਇਸ ਤਰੀਕੇ ਨਾਲ ਤੁਸੀਂ ਵੀ ਘਰ ਦੇ ਵਿੱਚ ਟੂਟੀਆਂ ਨੂੰ ਚਮਕਾ ਸਕਦੇ ਹੋ ਇੱਕ ਚੀਜ਼ ਦੇ ਨਾਲ। ਹਾਰਪਿਕ ਤਾਂ ਹਰ ਘਰ ਦੇ ਵਿੱਚ ਅਵੇਲੇਬਲ ਹੁੰਦਾ ਅਤੇ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਮਾਰਕੀਟ ਤੋਂ ਚੀਜ਼ ਲਿਆਉਣ ਦੀ। ਅਤੇ ਇਹਨੂੰ ਵੀ ਮੈਂ ਦੁਬਾਰੇ ਰਗੜੂੰਗੀ। ਜਿੱਥੇ ਥੋੜ੍ਹਾ ਜਿਹੀ ਜ਼ਿਆਦਾ ਚਿਲਮ ਜਾਂ ਜ਼ਿਆਦਾ ਟੂਟੀ ਖਰਾਬ ਆ ਨਾ, ਉਹਨੂੰ ਜ਼ਿਆਦਾ ਰਗੜੋ ਅਤੇ ਉਹ ਸਾਫ਼ ਹੋ ਜਾਣੀ ਆ, ਜਮਾਂ ਕਲੀਨ ਹੋ ਜਾਣੀ ਆ। ਤੁਸੀਂ ਦੋਨੇ ਦੇਖ ਸਕਦੇ ਹੋ ਇਹ ਵੀ ਕਿੰਨੀਆਂ ਗੰਦੀਆਂ ਸੀ ਅਤੇ ਮੈਂ ਤੁਹਾਨੂੰ ਰਸੋਈ ਵਾਲੀਆਂ ਵੀ ਦਿਖਾਉਂਦੀ ਹਾਂ। ਦੇਖੋ ਜੀ, ਇੱਕਦਮ ਨਵੀਆਂ ਟੂਟੀਆਂ ਹੋ ਗਈਆਂ ਅਤੇ ਮੈਂ ਸਾਰੀਆਂ ਟੂਟੀਆਂ ਨੂੰ ਹਾਰਪਿਕ ਦੇ ਨਾਲ ਸਾਫ਼ ਕੀਤਾ, ਕੋਈ ਵੀ ਹੋਰ ਚੀਜ਼ ਨਹੀਂ ਲੈਤੀ ਅਤੇ ਬਿਲਕੁਲ ਵੀ ਇਹਨਾਂ 'ਤੇ ਜੰਗਾਲ ਜਿਹੀ ਨਹੀਂ ਰਹੀ ਅਤੇ ਬਿਲਕੁਲ ਸਾਫ਼ ਹੋ ਗਈਆਂ, ਨਵੀਆਂ ਲੁੱਕ ਹੋ ਗਈਆਂ, ਜਿੱਦਾਂ ਕਿ ਨਵੀਆਂ ਲਵਾਈਆਂ ਹੁੰਦੀਆਂ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਆਪਾਂ ਫੇਰ ਮਿਲਾਂਗੇ ਕਿਸੇ ਨਿਊ ਵੀਡੀਓ ਦੇ ਨਾਲ। ਅਤੇ ਨਾਲੇ ਆਪਾਂ ਨਵੀਆਂ ਨਵੀਆਂ ਹੁਣ ਵੀਡੀਓ ਲੈ ਕੇ ਆਵਾਂਗੇ ਦੀਵਾਲੀ ਦੀਆਂ ਸਫਾਈਆਂ ਦੇ ਲਈ।